ਨਰਿੰਦਰ ਮੋਦੀ ਜੀ ਦੀ ਐਨਡੀਏ ਸਰਕਾਰ ਦਾ ਆ ਸਾਰੇ ਅਸੀਂ ਚਿਹਰੇ ਖੜੇ ਆ ਤੇ ਇਸੇ ਕਰਕੇ ਸਭ ਨੇ ਨਰਿੰਦਰ ਮੋਦੀ ਜੀ ਦਾ ਹੱਥ ਫੜਿਆ ਏ ਵੀ ਅਸੀਂ ਪੰਜਾਬ ਨੂੰ ਕੁਝ ਦੇ ਸਕੀਏ। ਜਿਹੜਾ ਪੰਜਾਬ ਡਬਲ ਇੰਜਨ ਸਰਕਾਰ ਤੋਂ ਵਾਂਝਾ ਏ, ਪਿੱਛੇ ਰਹਿ ਗਿਆ, ਜੋ ਪ੍ਰਧਾਨ ਮੰਤਰੀ ਜੀ ਆਪ ਉਰੇ ਆ ਕੇ ਦੇਣਾ ਚਾਹੁੰਦੇ ਸੀ, ਉਦੋਂ ਵੀ ਰੁਕਾਵਟਾਂ ਪਾਈਆਂ, ਤੇ ਹੁਣ ਅਸੀਂ ਸਤਾਈ ਤੋਂ ਪਹਿਲਾਂ ਪਹਿਲਾਂ ਹਰ ਪੰਜਾਬ ਨੂੰ ਹਰ ਚੀਜ਼ ਉਹ ਦਵਾਂਗੇ ਜਿਹੜੀ ਡਬਲ ਇੰਜਨ ਸਰਕਾਰ ਦੇ ਸਕਦੀ ਆ, ਤੇ ਫੇਰ ਅਸੀਂ ਸਤਾਈ ਚ ਵੋਟਾਂ ਮੰਗਾਂਗੇ। ਅਸੀਂ ਵਾਅਦਾ ਕੀਤਾ ਹੈ ਲੋਕਾਂ ਨਾਲ, ਹਰ ਉਹ ਚੀਜ਼ ਮੁਹੱਈਆ ਕਰਾਵਾਂਗੇ। ਅੱਜ ਮਾਲਵੇ ਨੂੰ ਬੜੀ ਲੋੜ ਸੀ। ਇਹ ਦੁਨੀਆ ਦੀ ਸਭ ਤੋਂ ਬੈਸਟ ਟ੍ਰੇਨ ਆ। ਅੱਜ ਸਵੇਰੇ ਮੈਂ ਹੈਰਾਨ ਆ ਵੀ ਲੋਕ ਪੰਜ ਵਜੇ ਇਹਦੇ ਨਾਲ ਸੈਲਫੀਆਂ ਖਿਚਾਉਣ ਲਈ ਸਵੇਰ ਦੇ ਖੜੇ ਨੇ, ਤੇ ਇਸ ਤਰੀਕੇ ਨਾਲ ਤਾਂ ਮੈਂ ਕਦੇ ਜਹਾਜ਼ ਨਾਲ ਨਹੀਂ ਦੇਖਿਆ ਲੋਕ ਪਿਆਰ ਕਰਦੇ। ਤੇ ਇਹ ਇੱਕ ਸੌ ਸੱਠ ਦੀ ਸਪੀਡ ਤੇ ਚੱਲਦੀ ਆ। ਇਹਦੇ ਵਿੱਚ ਕਵਚ ਸਿਸਟਮ ਆ ਇਹਦਾ, ਰੱਬ ਦੀ ਮਿਹਰ ਨਾਲ, ਪਰਮਾਤਮਾ ਦੀ ਕਿਰਪਾ ਨਾਲ, ਕਵਚ ਨਾਲ ਕਦੇ ਐਕਸੀਡੈਂਟ ਨਹੀਂ ਹੋ ਸਕਦਾ। ਇਹਦੇ ਵਿੱਚ ਦਿਵਿਆਂਗ ਲੋਕਾਂ ਲਈ ਵੀ ਅਲੱਗ ਬ੍ਰੇਲ ਸਿਸਟਮ ਆ, ਬਾਥਰੂਮ ਉਹਨਾਂ ਲਈ ਅਲੱਗ ਨੇ, ਲਾਈਟਿੰਗ ਇੰਨੀ ਸ਼ਾਨਦਾਰ ਆ। ਤੇ ਜੇ ਤੁਸੀਂ ਕੋਈ ਵੀ ਕਿਤੇ ਸੀਟ ਤੇ ਬੈਠੇ ਵੀ ਤੁਹਾਨੂੰ ਪ੍ਰੋਬਲਮ ਆ ਜੇ, ਹੈਲਥ ਇਸ਼ੂ ਆ ਜੇ, ਚਾਹੇ ਹੋਰ ਕੋਈ ਗੱਲ ਆ, ਤੇ ਇੱਕਦਮ ਤੁਸੀਂ ਮਾਈਕ ਲੱਗੇ ਨੇ, ਤੁਸੀਂ ਬਟਨ ਪ੍ਰੈਸ ਕਰਕੇ ਬੋਲਣਾ ਵੀ ਆਹ ਮੈਂ ਨੰਬਰ ਸੀਟ ਤੇ ਬੈਠਾ, ਆਹ ਕੋਚ 'ਚ ਮੈਨੂੰ ਆਹ ਤਕਲੀਫ ਆ। ਇੱਕਦਮ ਸਾਰੇ ਜਗ੍ਹਾ ਫਸਟ ਏਡ ਤੋਂ ਲੈ ਕੇ ਪਾਇਲਟ ਤੱਕ ਇੱਕ ਸੈਕਿੰਡ 'ਚ ਉਹ ਗੱਲ ਪਹੁੰਚੂਗੀ।